ਫੂਸ ਮੰਡੀ ਵਾਲੀ ਜਿਹੜੀ ਸੜਕ ਹੈ, ਉਹਦੇ ਉੱਤੋਂ ਦੀ ਕਿਉਂਕਿ ਸਾਰਾ ਪਾਣੀ ਲੰਘਿਆ, ਇਸ ਕਰਕੇ ਉਹ ਥੱਲੋਂ ਬਿਲਕੁਲ ਖੁਰ ਚੁੱਕੀ ਹੈ ਔਰ ਸਰਕਾਰ ਜਿਹੜੀ ਹੈ ਇਹ ਸੜਕ ਬਣਾਉਣ ਤੋਂ ਬਿਲਕੁਲ ਮੂੰਹ ਮੋੜ ਚੁੱਕੀ ਆ। ਕਿ ਜਿਹੜਾ ਤੁਸੀਂ ਸਵਾਲ ਕੀਤਾ ਹੈ ਕੈਪਟਨ ਸਰਜੀਤ ਸਿੰਘ ਮਾਰਗ, ਇਸ ਤੋਂ ਉਰਾਂ ਇੱਕ ਖੈਰਾ ਰੋਡ, ਉਹ ਸੜਕ ਇਹਨਾਂ ਨੇ ਪਹਿਲਾਂ ਐਲਾਨ ਕੀਤਾ, ਪਿਛਲੇ ਕਈ ਸਾਲਾਂ ਤੋਂ ਤਾਂ ਉਹ ਬਣੀ ਨਹੀਂ। ਰਹੀ ਝੰਡਾ ਕਲਾਂ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ, ਇਹ ਬਣਦਿਆਂ ਸਾਰੀ ਟੁੱਟ ਗਈ ਸੀ। ਮਤਲਬ
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਮੌਜੂਦ ਹਾਂ ਸਰਦੂਲਗੜ੍ਹ ਤੋਂ ਪਿੰਡ ਝੰਡਾ ਕਲਾਂ ਨੂੰ, ਜੋ ਇੱਕ ਇਤਿਹਾਸਕ ਪਿੰਡ ਹੈ, ਜਾਣ ਵਾਲੀ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਸੜਕ ਬਣੀ ਹੋਈ ਹੈ, ਉਹਦੀ ਹਾਲਤ ਬਹੁਤ ਹੀ ਖਰਾਬ ਹੈ, ਥਾਂ ਥਾਂ ਤੋਂ ਟੁੱਟੀ ਹੋਈ ਹੈ, ਬਹੁਤ ਖਸਤਾ ਹਾਲਤ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਸੜਕ ਇੱਕ ਪਾਸਿਓਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ, ਖੁਰ ਚੁੱਕੀ ਹੈ, ਕਿਸੇ ਵੀ ਸਮੇਂ ਕੋਈ ਖਤਰਨਾਕ ਹਾਦਸਾ ਵਾਪਰ ਸਕਦਾ ਹੈ। ਸੋ ਇਲਾਕੇ ਦੇ ਲੋਕਾਂ ਦੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਸੜਕ ਨੂੰ, ਜੋ ਇੱਕ ਇਤਿਹਾਸਕ ਪਿੰਡ ਨੂੰ ਜਾਂਦੀ ਹੈ ਔਰ ਇੱਥੇ ਵੀਰਵਾਰ ਨੂੰ ਤੇ ਮੱਸਿਆ ਵਾਲੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੀ ਹੈ, ਭਾਰੀ ਆਵਾਜਾਈ, ਭਾਰੀ ਵਾਹਨ ਇੱਥੋਂ ਦੀ ਲੰਘਦੇ ਨੇ ਔਰ ਹਾਦਸਾ ਵਾਪਰ ਜਾਣ ਦਾ ਬਹੁਤ ਖਤਰਾ ਹੈ। ਸੋ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਲਾਕੇ ਦੇ ਲੋਕਾਂ ਵੱਲੋਂ, ਇੱਥੋਂ ਲੰਘਣ ਵਾਲੇ ਰਾਹਗੀਰ ਲੋਕਾਂ ਦੇ ਵੱਲੋਂ ਇਹ ਮੰਗ ਹੈ ਕਿ ਇਸ ਸੜਕ ਦਾ ਕੋਈ ਜਲਦੀ ਠੋਸ ਹੱਲ ਕੀਤਾ ਜਾਵੇ। ਸੁਣਨ ਵਿੱਚ ਇਹ ਵੀ ਆਇਆ ਕਿ ਇਹਦੇ ਟੈਂਡਰ ਹੋ ਚੁੱਕੇ ਨੇ, ਪਰ ਮਸਲੇ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹਦਾ ਕੋਈ ਆਰਜੀ ਹੱਲ ਜ਼ਰੂਰ ਕੀਤਾ ਜਾਵੇ। ਆ ਖੱਡਾ ਤੁਹਾਡੇ ਸਾਹਮਣੇ ਨਜ਼ਰ ਆਉਂਦਾ ਹੈ, ਦੇਖ ਸਕਦੇ ਹੋ ਕਿ ਕੋਈ ਵੀ ਵਾਹਨ ਇਹਦੇ ਵਿੱਚ ਬੈਠ ਸਕਦਾ। ਸੋ ਜਦੋਂ ਤੱਕ ਇਹ ਸੜਕ ਨਵੀਂ ਨਹੀਂ ਬਣਨ ਲੱਗਦੀ, ਉਦੋਂ ਤੱਕ ਇਹਦਾ ਕੋਈ ਆਰਜੀ ਹੱਲ ਇਸ ਜਗ੍ਹਾ ਦਾ ਜਾਂ ਜਿੱਥੇ ਜਿੱਥੇ ਖਤਰਨਾਕ ਖੱਡੇ ਬਣੇ ਹੋਏ ਆ ਜ਼ਰੂਰ ਕੀਤਾ ਜਾਵੇ। ਕੈਪਟਨ ਸੁਰਜੀਤ ਸਿੰਘ ਮਾਰਗ ਸ਼ਹਿਰ ਦੇ ਬਲਰਾਜ ਭੂੰਦੜ ਕਾਲਜ ਤੋਂ ਲੈ ਕੇ ਚਿਲਿੰਗ ਸੈਂਟਰ ਸਰਦੂਲਗੜ੍ਹ ਤੱਕ ਸੜਕ ਦੇ ਆਸੇ-ਪਾਸਿਆਂ ਤੇ ਕਾਫੀ ਖੱਡੇ ਬਣੇ ਹੋਏ ਨੇ। ਖੱਡਿਆਂ ਦੇ ਵਿੱਚ ਪਾਣੀ ਭਰਿਆ ਸਾਹਮਣੇ ਨਜ਼ਰ ਆਉਂਦਾ ਹੈ। ਕੋਈ ਵੀ ਵਾਹਨ, ਕੋਈ ਵੀ ਵਹੀਕਲ ਇਹਨਾਂ ਖੱਡਿਆਂ ਵਿੱਚ ਜਾ ਕੇ ਹਾਦਸਾਗ੍ਰਸਤ ਹੋ ਸਕਦਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਖੱਡਿਆਂ ਦੇ ਵਿੱਚ ਪਾਣੀ। ਅਜੇ ਤੱਕ ਇਹ ਸੜਕ ਵੱਲ ਵੀ ਕਿਸੇ ਨੇ ਗੌਰ ਨਹੀਂ ਕੀਤੀ। ਸੋ ਸ਼ਹਿਰ ਵਾਸੀਆਂ ਦੀ, ਇੱਥੋਂ ਆਉਣ ਜਾਣ ਵਾਲੇ ਲੋਕਾਂ ਦੀ ਇਹਦੇ ਪ੍ਰਤੀ ਵੀ ਮੰਗ ਹੈ ਕਿ ਜਿੰਨਾ ਜਲਦੀ ਹੋ ਸਕੇ ਇਹ ਸੜਕ ਤੇ ਬਣੇ ਹੋਏ ਖੱਡਿਆਂ ਨੂੰ ਪੂਰਿਆ ਜਾਵੇ, ਕਿਉਂਕਿ ਖੈਰਾ ਕਲਾਂ, ਖੈਰਾ ਖੁਰਦ, ਸੰਘਾ, ਡਿੰਗ ਰੋਡ ਨੂੰ ਜਾਣ ਵਾਲੇ ਲੋਕਾਂ ਦਾ ਆਉਣ ਜਾਣ ਦਾ ਰਸਤਾ ਸਾਰਿਆਂ ਦਾ ਇਹੋ ਹੈ। ਇਸ ਵਕਤ ਅਸੀਂ ਮੌਜੂਦ ਹਾਂ ਸਰਦੂਲਗੜ੍ਹ ਤੋਂ ਸਾਧੂਵਾਲਾ ਫੂਸ ਮੰਡੀ ਨੂੰ ਜੋ ਸੜਕ ਜਾਂਦੀ ਹੈ। ਸਨ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਘੱਗਰ ਦਾ ਭਿਆਨਕ ਹੜ੍ਹ ਆਇਆ ਸੀ, ਉਸ ਟਾਈਮ ਤੇ ਇਸ ਸੜਕ ਦੀ ਹਾਲਤ ਬਹੁਤ ਖਸਤਾ ਹੋ ਗਈ, ਪੂਰੀ ਤਰ੍ਹਾਂ ਟੁੱਟ ਗਈ ਸੀ, ਜਿਸ ਕਰਕੇ ਇਹਨਾਂ ਪਿੰਡਾਂ ਦੇ ਇਲਾਕੇ ਦੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ, ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਕਰ ਮਾਮੂਲੀ ਬਰਸਾਤ ਦੇ ਨਾਲ ਇਸ ਸੜਕ ਦੇ ਉੱਤੇ ਇਸ ਤਰ੍ਹਾਂ ਹੋ ਜਾਂਦਾ ਕਿ ਜਿਵੇਂ ਕੋਈ ਤਲਾਬ ਬਣਿਆ ਹੋਵੇ। ਤਾਂ ਇਸ ਸਮੱਸਿਆ ਦੇ ਸੰਬੰਧ ਵਿੱਚ ਜਾਣਕਾਰੀ ਹਾਸਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਬਿਕਰਜੀਤ ਸਿੰਘ ਜੀ ਸਾਧੂਵਾਲਾ। ਉਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਇਲਾਕੇ ਦੇ ਲੋਕਾਂ ਨੂੰ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਬਿਕਰਜੀਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਧੰਨਵਾਦ ਜੋ ਕਿ ਲੋਕ ਪੱਖੀ ਮੁੱਦੇ ਨੂੰ ਉਠਾਉਣ ਦਾ ਹੰਭਲਾ ਮਾਰਿਆ ਹੈ। ਇਹ ਜੋ ਸੜਕ ਹੈ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ, ਫੂਸ ਮੰਡੀ ਵਾਲੀ ਜਿਹੜੀ ਸੜਕ ਹੈ ਉਹਦੇ ਉੱਤੋਂ ਦੀ ਕਿਉਂਕਿ ਸਾਰਾ ਪਾਣੀ ਲੰਘਿਆ, ਇਸ ਕਰਕੇ ਉਹ ਥੱਲੋਂ ਬਿਲਕੁਲ ਖੁਰ ਚੁੱਕੀ ਹੈ। ਔਰ ਪਿਛਲੇ ਦੋ ਸਾਲ ਤੋਂ ਲੋਕ ਬਹੁਤ ਜ਼ਿਆਦਾ ਰਿਸਕੀ ਜਿਹੜਾ ਰਸਤਾ ਉਹਦੇ ਉੱਤੋਂ ਲੰਘ ਰਹੇ ਆ ਔਰ ਉੱਥੋਂ ਦੀ ਸਵੇਰੇ ਲਗਭਗ ਪੰਜ ਤੋਂ ਛੇ ਵੈਨਾਂ ਟੱਪਦੀਆਂ, ਜਿਹਦੇ 'ਚ ਛੋਟੇ ਬੱਚੇ ਮੌਜੂਦ ਹੁੰਦੇ ਆ। ਔਰ ਸਰਕਾਰ ਜਿਹੜੀ ਹੈ ਇਹ ਸੜਕ ਬਣਾਉਣ ਤੋਂ ਬਿਲਕੁਲ ਮੂੰਹ ਮੋੜ ਚੁੱਕੀ ਆ, ਕਿਉਂਕਿ ਸਰਕਾਰ ਇੱਕ ਬਹੁਤ ਵੱਡੇ ਹਾਦਸੇ ਦੀ ਉਡੀਕ ਕਰ ਰਹੀ ਆ, ਜਿਹਦਾ ਸ਼ਾਇਦ ਸਾਨੂੰ ਜਿਹੜੀ ਕੀਮਤ ਸਾਡੇ ਨੰਨੇ ਮੁੰਨੇ ਬੱਚਿਆਂ ਦੀ ਜਾਨ ਦੇ ਕੇ ਚੁਕਾਉਣੀ ਪੈ ਰਹੀ ਪਵੇਗੀ, ਕਿਉਂਕਿ ਸੜਕ ਜਿਹੜੀ ਆ ਉਹ ਫੂਸ ਮੰਡੀ ਵਾਲੀ ਜਿਹੜੀ ਸੜਕ ਆ ਉਹਦੀ ਜਿਹੜੀ ਜੜ ਆ ਨਿਕਲ ਚੁੱਕੀ ਆ, ਵੈਨ ਕਿਨਾਰੀ ਦੇ ਉੱਤੋਂ ਦੀ ਗੁਜ਼ਰਦੀ ਆ, ਜਿਹਦੇ ਨਾਲ ਕਿਸੇ ਵੇਲੇ ਵੀ ਜਾਂ ਰਾਤ ਬਰਾਤੇ ਕੋਈ ਵੀ ਬੰਦਾ ਜੋ ਸੜਕ ਦੇ ਉੱਤੋਂ ਦੀ ਲੰਘੇਗਾ ਤਾਂ ਬਹੁਤ ਭਿਆਨਕ ਹਾਦਸਾ ਵਾਪਰਨ ਦੀਆਂ ਜਿਹੜੀਆਂ ਸੰਭਾਵਨਾਵਾਂ ਬਣੀਆਂ ਹੋਈਆਂ। ਤੇ ਜਿਹੜੀ ਸਰਕਾਰ ਹੈ ਇਹ ਪੂਰੀ ਤਰ੍ਹਾਂ ਸੁੱਤੀ ਪਈ ਹੈ। ਐਮ ਐਲ ਏ ਨੇ ਬਹੁਤ ਵਾਰੀ ਐਲਾਨ ਕੀਤਾ ਕਿ ਇਹ ਸੜਕ ਹੁਣ ਬਣ ਜੂਗੀ, ਅੱਜ ਬਣ ਜੂਗੀ, ਕੱਲ੍ਹ ਬਣ ਜੂਗੀ। ਹੁਣ ਜੁਲਾਈ ਦੇ ਵਿੱਚ ਇਹਨੂੰ ਪੂਰੇ ਦੋ ਸਾਲ ਹੋ ਜਾਣਗੇ, ਥੋੜ੍ਹੇ ਦਿਨ ਘਟਦੇ ਆ, ਇਸ ਤੋਂ ਬਾਅਦ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਤੇ ਹੁਣ ਇਸ ਸੜਕ ਦੀ ਬਣਨ ਦੀ ਹਜੇ ਤੱਕ ਕੋਈ ਸੰਭਾਵਨਾ ਜਿਹੜੀ ਆ ਸਾਨੂੰ ਨਜ਼ਰ ਨਹੀਂ ਆ ਰਹੀ।
ਸਰ, ਇਹਦੇ ਬਾਰੇ ਇਹ ਵੀ ਸੁਣਨ ਵਿੱਚ ਆਇਆ ਕਿ ਇਹਦੇ ਟੈਂਡਰ ਹੋ ਚੁੱਕੇ ਆ, ਉਹਦੇ ਬਾਰੇ ਤੁਸੀਂ ਵੀ ਕੋਈ ਗੱਲ ਸੁਣੀ ਆ?
ਹਾਂਜੀ, ਮੈਂ ਲਗਭਗ ਪਿਛਲੇ ਇੱਕ ਸਾਲ ਤੋਂ ਇਹ ਗੱਲ ਸੁਣਦਾ ਆ ਰਿਹਾ ਕਿ ਜਿਹੜੀ ਇਹ ਸਾਧੂ ਵਾਲਾ ਤੋਂ ਸਰਦੂਲਗੜ੍ਹ ਤੋਂ ਵਾਇਆ ਸਾਧੂ ਵਾਲਾ ਕੌੜੀਵਾੜਾ ਹੋ ਕੇ ਆਲੂਪੁਰ ਤੱਕ ਜਿਹੜੀ ਪ੍ਰਧਾਨ ਮੰਤਰੀ ਵਾਲੀ ਚੌੜੀ ਸੜਕ ਬਣਨੀ ਹੈ ਇਹ, ਲੇਕਿਨ ਉਹ ਸਿਰਫ ਬਿਆਨਾਂ ਤੱਕ ਸੀਮਿਤ ਹੈ। ਇਹ ਕੋਈ ਸੜਕ ਨਾ ਤਾਂ ਕੋਈ ਇਹਦੇ ਤੇ ਕੋਈ ਕੰਮ ਹੋਇਆ। ਪਹਿਲਾਂ ਤਿੰਨ ਸਾਲ ਤੋਂ ਅਸੀਂ ਇਹਦੇ ਤੇ ਸੀਵਰੇਜ ਦਾ ਪਾਣੀ ਲੀਕੇਜ ਹੋ ਰਿਹਾ ਸੀਗਾ, ਜਿਹੜਾ ਕਿ ਬੜੀ ਮੁਸ਼ਕਲ ਨਾਲ ਹੁਣ ਜਾ ਕੇ ਬੰਦ ਹੋਇਆ। ਔਰ ਇਹਦੇ ਨਾਲ ਜਿਹੜਾ ਇਹ ਸੜਕ ਡਾਇਰੈਕਟ ਕਿਉਂਕਿ ਮੰਡੀ ਨਾਲ ਜੁੜੀ ਹੋਈ ਆ, ਮੇਰੇ ਇੱਧਰਲੇ ਪਾਸੇ ਜਿਹੜੀ ਮੰਡੀ ਵਾਲੀ ਸੜਕ ਇਹਨੂੰ ਮੇਨ ਰਸਤਾ ਜੋ ਸਾਧੂ ਵਾਲਾ ਫੂਸ ਮੰਡੀ ਨੂੰ ਜਾਣ ਵਾਲਾ ਹੈ, ਜਿਹੜੀ ਇਹ ਮੰਡੀ ਹੈ ਇਹਦੇ ਤੇ ਕਿਤੇ ਵੀ ਕੋਈ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ ਗਿਆ। ਸਾਰਾ ਮੰਡੀ ਦਾ ਪਾਣੀ ਇਕੱਠਾ ਹੋ ਕੇ ਆਹ ਸੜਕ ਦੇ ਇੱਥੇ ਗੇਟ ਤੇ ਆ ਜਾਂਦਾ, ਜਿਹਦੇ ਨਾਲ ਪੈਦਲ ਤੁਰਨ ਵਾਲਾ ਬੰਦਾ ਵੀ ਪੈਦਲ ਇੱਥੋਂ ਦੀ ਕ੍ਰੋਸ ਨਹੀਂ ਕਰ ਸਕਦਾ ਜਿਸ ਦਿਨ ਮੀਂਹ ਪੈਂਦਾ। ਮਤਲਬ ਇੰਨਾ ਬੁਰਾ ਹਾਲ ਹੈ, ਲੋਕ ਇੱਥੋਂ ਦੀ ਪੈਦਲ ਵੀ ਨਹੀਂ ਜਾ ਸਕਦੇ। ਔਰ ਇਹ ਸੜਕ ਦਾ ਕੋਈ ਵੀ ਹੀਲਾ ਜਿਹੜਾ ਨਾ ਸਰਕਾਰ ਕਰ ਰਹੀ ਹੈ, ਨਾ ਇੱਥੋਂ ਦੀ ਜਿਹੜੀ ਨਗਰ ਕੌਂਸਲ ਆ ਉਹ ਗੰਦ ਤਾਂ ਪਾ ਸਕਦੇ ਆ, ਉਹਨਾਂ ਦਾ ਸੀਵਰੇਜ ਤਾਂ ਲੀਕ ਹੋ ਸਕਦਾ, ਉਹਨਾਂ ਦਾ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਤਾਂ ਲੀਕ ਹੋ ਸਕਦੀਆਂ, ਪਰ ਉਹ ਇਸ ਸੜਕ ਦੀ ਜਾਂ ਇਸ ਰਸਤੇ ਦੀ ਸੰਭਾਲ ਦੇ ਲਈ ਕੁਝ ਨਹੀਂ ਕਰ ਰਹੇ।
ਸਰ, ਇਹ ਸੜਕ ਤੋਂ ਇਲਾਵਾ ਇੱਕ ਕੈਪਟਨ ਸੁਰਜੀਤ ਸਿੰਘ ਮਾਰਗ ਹੈ, ਇੱਕ ਝੰਡਾ ਕਲਾਂ ਇਤਿਹਾਸਕ ਪਿੰਡ ਨੂੰ ਸੜਕ ਜਾਂਦੀ ਹੈ, ਉਹਨਾਂ ਸੜਕਾਂ ਦਾ ਵੀ ਬੁਰਾ ਹਾਲ ਹੈ, ਉਹਦੇ ਸੰਬੰਧ ਵਿੱਚ ਵੀ ਕੁਝ ਕਹਿਣਾ ਚਾਹੁੰਦੇ ਹੋ?
ਵੈਸੇ ਤਾਂ ਜੀ ਇਹ ਜਿਹੜੀ ਸਰਕਾਰ ਨੂੰ ਬਣੀ ਨੂੰ ਸਾਢੇ ਤਿੰਨ ਸਾਲ ਹੋ ਗਏ, ਜਿਹੜੀਆਂ ਲਿੰਕ ਰੋਡਾਂ ਨੇ ਇਹ ਮਤਲਬ ਸਾਰੇ ਦੀਆਂ ਸਾਰੀਆਂ ਹਰ ਪੰਜ ਸਾਲ ਦੇ ਵਿੱਚ ਗਰੰਟਡ ਇੱਕ ਵਾਰੀ ਇਹ ਬਣਨੀਆਂ ਹੁੰਦੀਆਂ ਨਵੀਆਂ। ਇਹਨਾਂ ਨੇ ਬਹਾਨਾ ਕੀ ਲਾਇਆ ਕਿ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਅੱਠ ਹਜ਼ਾਰ ਕਰੋੜ ਸੈਂਟਰ ਨੇ ਰੋਕਿਆ ਹੋਇਆ, ਲੇਕਿਨ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਪਿਛਲੇ ਤਿੰਨ ਸਾਲ ਤੋਂ ਚਾਰ ਸਾਲ ਤੋਂ ਲੋਕ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਲੰਘ ਰਹੇ ਆ ਔਰ ਪੰਜਾਬ ਦੀ ਵੱਡੀ ਜਿਹੜੀ ਆਬਾਦੀ ਆ ਉਹ ਪਿੰਡਾਂ ਦੇ ਵਿੱਚ ਰਹਿੰਦੀ ਆ। ਇਸ ਕਰਕੇ ਜਿਹੜਾ ਤੁਸੀਂ ਸਵਾਲ ਕੀਤਾ ਕੈਪਟਨ ਸਰਜੀਤ ਸਿੰਘ ਮਾਰਗ, ਇਸ ਤੋਂ ਉਰਾਂ ਇੱਕ ਖੈਰਾ ਰੋਡ ਜਿਹੜੀ ਜਿਹਨ ਬਿਜਲੀ ਘਰ ਦੇ ਕੋਲੋਂ ਜਾਂਦੀ ਹੈ, ਉਹ ਸੜਕ ਇਹਨਾਂ ਨੇ ਪਹਿਲਾਂ ਐਲਾਨ ਕੀਤਾ, ਪਿਛਲੇ ਕਈ ਸਾਲਾਂ ਤੋਂ ਤਾਂ ਉਹ ਬਣੀ ਨਹੀਂ। ਹਾਲਾਂਕਿ ਉਹ ਸੜਕ ਦੇ ਪੂਰੀ ਬੰਨ ਦੇ ਨਾਲ ਸ਼ਹਿਰ ਦੀ ਜਿਹੜੀ ਤੀਹ ਚਾਲੀ ਪਰਸੈਂਟ ਟ੍ਰੈਫਿਕ ਆ ਉਹ ਸੜਕ ਦੇ ਉੱਤੇ ਸ਼ਿਫਟ ਹੋ ਸਕਦੀ ਆ, ਪਰ ਉਹ ਸੜਕ ਹੁਣ ਨੱਕ ਨਾਲੋਂ ਕੱਢ ਕੇ ਗੱਲ੍ਹ ਨਾਲ ਲਾਉਣ ਵਾਲੀ ਗੱਲ ਮੰਗੂ, ਨਾ ਤਾਂ ਉਹ ਇੱਧਰਲੇ ਪਾਸੋਂ ਇੱਧਰਲੇ ਸਿਰੇ ਤੋਂ ਬਣਾਈ ਆ, ਨਾ ਪਰਲੇ ਸਿਰੇ ਤੋਂ ਬਣਾਈ ਆ। ਜਿਹੜੀ ਕੈਪਟਨ ਸਰਜੀਤ ਸਿੰਘ ਮਾਰਗ ਹੈ ਤੇ ਜੇ ਖੈਰਾ ਰੋਡ ਦੋਨੇ ਜੇ ਦੋਨੇ ਇਕੱਠੀਆਂ ਇਹ ਮਤਲਬ ਬਣ ਜਾਂਦੀਆਂ ਨੇ ਸੜਕਾਂ, ਤਾਂ ਪੂਰੀ ਤਰ੍ਹਾਂ ਜਿਹੜੀ ਟ੍ਰੈਫਿਕ ਆ ਨੈਸ਼ਨਲ ਹਾਈਵੇ ਤੋਂ ਚਾਲੀ ਪਰਸੈਂਟ ਟ੍ਰੈਫਿਕ ਸਿੱਧਾ ਉਹਨਾਂ ਦੋਨਾਂ ਸੜਕਾਂ ਦੇ ਸ਼ਿਫਟ ਹੋ ਸਕਦਾ ਤੇ ਸ਼ਹਿਰ ਨੂੰ ਟ੍ਰੈਫਿਕ ਜਾਮ ਤੋਂ ਵੱਡੀ ਰਾਹਤ ਮਿਲ ਸਕਦੀ ਆ। ਲੇਕਿਨ ਇਹਦੇ ਤੇ ਪਿਛਲੇ ਕਈ ਸਾਲਾਂ ਤੋਂ ਐਲਾਨ ਹੋ ਰਿਹਾ ਵੀ ਅੱਜ ਬਣੂਗੀ, ਕੱਲ੍ਹ ਬਣੂਗੀ, ਇਹ ਸੜਕ ਨਹੀਂ ਬਣ ਰਹੀ। ਝੰਡਾ ਕਲਾਂ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ ਇਹ ਪਿਛਲੇ ਕਈ ਸਾਲ ਤੋਂ ਇਹ ਬਣਦਿਆਂ ਸਾਰੀ ਟੁੱਟ ਗਈ ਸੀ, ਮਤਲਬ ਕਿਸੇ ਠੇਕੇਦਾਰ ਤੇ ਜਾਂ ਕਿਸੇ ਤੇ ਕੋਈ ਕੋਈ ਇਨਕੁਆਰੀ ਨਹੀਂ ਹੈ, ਕੋਈ ਕਾਰਵਾਈ ਨਹੀਂ ਹੈ। ਔਰ ਉਸ ਤੋਂ ਬਾਅਦ ਪਿਛਲੇ ਸਾਲ ਬਾਬਿਆਂ ਨੇ ਉਹਨੂੰ ਮਤਲਬ ਸੀਮੈਂਟ ਵਗੈਰਾ ਭਰ ਕੇ ਰਸਤਾ ਲੰਘਣ ਯੋਗ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਹੁਣ ਫੇਰ ਨਿਕਲ ਗਿਆ। ਤੇ ਉਹ ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸਰਧਾਪੂਰਵਕ ਸ਼ਰਧਾਲੂ ਜਿਹੜੀ ਸਿੱਖ ਸੰਗਤ ਉੱਥੇ ਜਾ ਰਹੀ ਆ, ਲੇਕਿਨ ਸਰਕਾਰ ਨੇ ਜਿਹੜਾ ਉਹ ਸੜਕ ਨੂੰ ਜਿਹੜੀ ਗਾਹਾਂ ਬਹੁਤ ਸਾਰੇ ਪਿੰਡਾਂ ਨੂੰ ਜੋੜਦੀ ਹੈ, ਜਿਹੜੀ ਹਰਿਆਣੇ ਨਾਲ ਵੀ ਸਾਨੂੰ ਜੋੜਦੀ ਆ, ਉਹ ਸੜਕ ਨੂੰ ਬਣਾਉਣ ਦੇ ਲਈ ਕੋਈ ਪਲਾਨ ਆ ਜਿਹੜਾ ਸਰਕਾਰ ਦਾ ਹਜੇ ਤੱਕ ਸਾਹਮਣੇ ਨਹੀਂ ਆਇਆ।
ਇਹ ਸਨ ਸਾਡੇ ਨਾਲ ਡਾਕਟਰ ਬਿਕਰਜੀਤ ਸਿੰਘ ਜੀ ਸਾਧੂਵਾਲਾ, ਸਰਦੂਲਗੜ੍ਹ ਦੇ ਨਾਲ ਜਿੰਨੀਆਂ ਵੀ ਸੰਬੰਧਿਤ ਲਿੰਕ ਰੋਡ ਨੇ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਖੁੱਲ੍ਹ ਕੇ ਚਾਨਣਾ ਪਾਇਆ। ਸੋ ਲੋਕਾਂ ਦੀ ਇਹਨਾਂ ਨੇ ਆਪਣੇ ਵੱਲੋਂ ਵੀ ਮੰਗ ਕੀਤੀ ਹੈ ਕੋਈ ਹੱਲ ਕੀਤਾ ਜਾਵੇ। ਕੈਮਰਾਮੈਨ ਬਲਜੀਤ ਪਾਲ ਦੇ ਨਾਲ ਮੈਂ ਪ੍ਰਕਾਸ਼ ਸਿੰਘ ਜ਼ੈਲਦਾਰ, ZAILDAR TV, Sardulgarh.